ਤੁਸੀਂ ਦੇਖ ਰਹੇ ਹੋ ਚੈਨਲ SHAN PUNJAB DI, ਮੈਂ ਹਾਂ ਬਲਦੇਵ ਸਿੰਘ ਸਰਾਓ। ਤੁਸੀਂ ਵੀਡੀਓ ਦੇ ਵਿੱਚ ਸਾਫ਼ ਦੇਖ ਰਹੇ ਹੋ ਕਿ ਬਰਸਾਤਾਂ ਦੇ ਮੌਸਮ ਦੇ ਕਾਰਨ ਜਿਵੇਂ ਕਿ ਮਿੱਟੀ ਚੀਕਣੀ ਜਿਸ ਵੀ ਜਗ੍ਹਾ ਤੇ ਹੁੰਦੀ ਹੈ, ਕਿਸਾਨ ਭਰਾਵਾਂ ਨੂੰ ਇਹ ਅਪੀਲ ਹੈ ਕਿ ਝੋਨੇ ਦਾ ਸੀਜ਼ਨ ਚੱਲ ਰਿਹਾ ਹੈ। ਇਸ ਤੋਂ ਉਪਰੰਤ ਜਦੋਂ ਆਪਾਂ ਖੇਤਾਂ ਦੇ ਵਿੱਚੋਂ ਟਰੈਕਟਰ ਨੂੰ ਕੱਦੂ ਕਰਕੇ ਕੱਢਦੇ ਹਾਂ, ਉਸ ਤੋਂ ਬਾਅਦ ਉਹਨੂੰ ਸਾਫ਼ ਕਰਕੇ ਹੀ ਸੜਕ ਤੇ ਚੜਾਉਣਾ ਚਾਹੀਦਾ ਹੈ, ਤਾਂ ਜੋ ਤੁਸੀਂ ਸਾਹਮਣੇ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਕਿ ਕਿੰਨੇ ਐਕਸੀਡੈਂਟ ਹੋ ਕੇ ਬੱਚਿਆਂ ਦੀ ਜਿਹੜੀ ਜਾਨ ਹੈ ਉਹ ਚਲੀ ਜਾਏ, ਮਤਲਬ ਕਿ ਜਾਂਦੀ ਜਾਂਦੀ ਮਸਾਂ ਹੀ ਪ੍ਰਮਾਤਮਾ ਨੇ ਇੱਕ ਹੱਥ ਦੇ ਕੇ ਰੱਖੀ ਹੈ। ਮੇਰੀ ਸਮੂਹ ਜੋ ਵੀਡੀਓ ਦੇਖਦੇ ਨੇ, ਬੇਨਤੀ ਹੈ ਕਿ ਵੱਧ ਤੋਂ ਵੱਧ ਸ਼ੇਅਰ ਕਰਕੇ ਕੋਨੇ-ਕੋਨੇ ਵਿੱਚ ਪਹੁੰਚਾਵੋ, ਤਾਂ ਜੋ ਕਿਸਾਨ ਵੀਰ ਦੇ ਹਰ ਇੱਕ ਬੱਚੇ ਬੱਚੇ ਕੋਲੇ ਵੀਡੀਓ ਪਹੁੰਚ ਸਕੇ। ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰੋ ਕਿ ਸਾਰੇ ਮਤਲਬ ਕਿ ਜਿੰਨੇ ਵੀ ਸੰਦ, ਚਾਹੇ ਉਹ ਕਾਰ ਮੋਟਰਸਾਈਕਲ ਕਿਉਂ ਨਾ ਹੋਵੇ, ਜਦੋਂ ਮਿੱਟੀ ਦੇ ਵਿੱਚੋਂ ਆਪਾਂ ਲੈ ਕੇ ਆਉਣੀ ਆ, ਉਹਨੂੰ ਦੇਖੋ ਵੀ ਟਾਇਰ ਇਹਦੇ ਲਿਬੜੇ ਨੇ ਜਾਂ ਕਿਵੇਂ ਹੈ। ਇੱਕ ਗੱਲ ਦਾ ਹੋਰ ਖਾਸ ਕਰਕੇ ਧਿਆਨ ਰੱਖਣਾ ਚਾਹੀਦਾ ਹੈ ਕਿ ਜਦੋਂ ਵੀ ਬਰਸਾਤ ਹੁੰਦੀ ਹੈ, ਉਦੋਂ ਸੜਕ ਤੇ ਧਿਆਨ ਮਾਰਨਾ ਬਹੁਤ ਜ਼ਰੂਰੀ ਹੁੰਦਾ ਹੈ ਕਿ ਚਿਕੜੀ ਦਾ ਨਹੀਂ, ਇੱਕ ਚਿਕੜੀ 2 ਮਿੰਟ ਲਈ ਆਪਣੀ ਕਾਹਲੀ, ਆਪਣੇ ਬੱਚਿਆਂ ਦਾ, ਪਰਿਵਾਰ ਦਾ ਭਵਿੱਖ ਹੈ ਜਿਹੜਾ ਉਹ ਹਨੇਰੇ ਦੇ ਵਿੱਚ ਪਾ ਸਕਦੀ ਹੈ। ਇਸ ਦੇ ਨਾਲੋਂ ਵੀਰੋ ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ। ਦੇਖਦੇ ਰਹੋ ਚੈਨਲ SHAN PUNJAB DI, share comment ਜ਼ਰੂਰ ਕਰੋ ਜੀ।